ਅੱਜ ਦੀ ਵੀਡੀਓ 'ਚ ਨਾ ਆਪਾਂ ਕੁਝ ਗੱਲਾਂ ਡੱਬੀ ਬਾਰੇ ਦੱਸਾਂਗੇ, ਜਿਹੜੀ ਇਹ ਮਸ਼ੀਨ ਵਾਲੀ ਡੱਬੀ ਹੁੰਦੀ ਆ, ਵੀ ਇਹ ਕਿਉਂ ਖਰਾਬ ਹੁੰਦੀ ਹੈਗੀ, ਕਾਹਦੇ ਕਾਰਨ ਖਰਾਬ ਹੁੰਦੀ ਹੈ, ਇਹ ਆਪਾਂ ਤੁਹਾਨੂੰ ਇਸ ਵੀਡੀਓ 'ਚ ਦੱਸਾਂਗੇ। ਵੀਡੀਓ ਨੂੰ ਸ਼ੁਰੂ ਤੋਂ ਐਂਡ ਤੱਕ ਜ਼ਰੂਰ ਦੇਖਣਾ, ਲਾਈਕ ਤੇ ਸ਼ੇਅਰ ਜ਼ਰੂਰ ਕਰਿਓ, ਨਾਲ ਦੀ ਨਾਲ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਕਿਸ ਤਰ੍ਹਾਂ ਲੱਗੀ ਤੁਹਾਨੂੰ, ਠੀਕ ਹੈ ਜੀ। ਪਹਿਲੇ ਨੰਬਰ ਤੇ ਤਾਂ ਦੇਖੋ ਡੱਬੀ ਖਰਾਬ ਹੁੰਦੀ ਆ ਵੀ ਜਦੋਂ ਵੀ ਆਪਾਂ ਨਾ ਫਿਰਕੀ ਚੱਕ ਕੇ ਕੋਈ ਹੋਰ ਪਾ ਲੈਂਦੇ ਆ, ਉਹਦੇ ਨਾਲ ਆਪਣੀ ਡੱਬੀ ਖਰਾਬ ਹੁੰਦੀ ਆ। ਕਿਉਂਕਿ ਦੇਖੋ ਜਦੋਂ ਵੀ ਆਪਾਂ ਡੱਬੀ ਨਵੀਂ ਲੈਂਦੇ ਆ, ਡੱਬੀ ਫਿਰਕੀ ਨਵੀਂ ਲੈਂਦੇ ਆ, ਇਹ ਦੋਨੇ ਇੱਕੋ ਜਿਹੀ ਹੁੰਦੀਆਂ ਨੇ, ਬਿਲਕੁਲ ਇੱਕੋ ਜਿਹੀਆਂ ਹੁੰਦੀਆਂ ਨੇ। ਤੇ ਜਾਣੀ ਕਿ ਜਿਉਂ-ਜਿਉਂ ਆਪਾਂ ਚਲਾਈ ਜਾਂਦੇ ਆ, ਡੱਬੀ ਵੀ ਥੋੜ੍ਹੀ ਥੋੜ੍ਹੀ ਘਸੀ ਜਾਂਦੀ ਆ, ਫਿਰਕੀ ਵੀ ਘਸੀ ਜਾਂਦੀ ਆ ਥੋੜ੍ਹੀ ਥੋੜ੍ਹੀ। ਤਾਂ ਜਿਹੜੀ ਫਿਰਕੀ ਆ ਉਹ ਇਸ ਡੱਬੀ ਦੇ ਨਾਲ ਹੀ ਜਾਣੀ ਕਿ ਫਿੱਟ ਆਊਗੀ। ਤੇ ਜਦੋਂ ਆਪਾਂ ਇਹਦੇ ਵਿੱਚ ਕਈ ਵਾਰ ਨਵੀਂ ਫਿਰਕੀ ਪਾ ਦਿੰਦੇ ਆ, ਜਮਾਂ ਨਵੀਂ, ਤਾਂ ਉਹ ਦੇਖੋ ਧਾਗਾ ਤੋੜਨ ਲੱਗ ਜਾਂਦੀ ਹੈ, ਧਾਗਾ ਫਿਰਕੀ ਦੇ ਵਿੱਚੋਂ ਕੱਢਣ ਲੱਗ ਜਾਂਦੀ ਹੈ। ਜੇ ਆਪਾਂ ਕਈ ਵਾਰ ਪੁਰਾਣੀ ਫਿਰਕੀ ਵੀ ਆਪਾਂ ਪਾ ਦਿੰਦੇ ਆ, ਪੁਰਾਣੀ ਦਾ ਵੀ ਇਹੀ ਕੁਛ ਆ ਵੀ ਪੁਰਾਣੀ ਵੀ ਦੇਖੋ ਨਿਕਲਣ ਲੱਗ ਜਾਂਦੀ ਹੈ, ਧਾਗਾ ਤੋੜਨ ਲੱਗ ਜਾਂਦੀ ਹੈ, ਲੱਛਾ ਦੇਣ ਲੱਗ ਜਾਂਦੀ ਹੈ। ਇਹ ਸਾਰੀਆਂ ਇਹਦੀਆਂ ਪ੍ਰੋਬਲਮਾਂ ਆਉਣ ਲੱਗ ਜਾਂਦੀਆਂ ਨੇ ਡੱਬੀ ਦੀਆਂ। ਇਹ 'ਚ ਫਿਰਕੀ ਉਹੀ ਰੱਖੋ ਜਿਹੜੀ ਪਹਿਲੇ ਨੰਬਰ ਤੇ ਇਹਦੇ ਵਿੱਚ ਹੈਗੀ ਆ। ਜੇ ਤੁਸੀਂ ਨੇ ਮੰਨ ਲਓ ਫਿਰਕੀ ਬਦਲਣੀ ਆ ਤਾਂ ਤੁਸੀਂ ਡੱਬੀ ਵੀ ਚੇਂਜ ਕਰੋ ਨਾਲ ਦੀ ਨਾਲ, ਫਿਰ ਦੋਨੀਆਂ ਚੀਜ਼ਾਂ ਤੁਸੀਂ ਇੱਕੋ ਜਿਹੀਆਂ ਲੈ ਲਓ। ਉਹ ਡੱਬੀ ਵੀ ਜੇ ਫਿਰਕੀ ਵੀ ਨਵੀਂ ਲੈਣੀ ਆ ਤਾਂ ਡੱਬੀ ਵੀ ਤੁਸੀਂ ਨਵੀਂ ਲੈ ਲਓ, ਫਿਰ ਤੁਹਾਡੀ ਮਸ਼ੀਨ ਕਦੇ ਵੀ ਖਰਾਬ ਨਹੀਂ ਹੋਊਗੀ। ਕਿਉਂਕਿ ਜਦੋਂ ਆਪਾਂ ਕਈ ਵਾਰ ਫਿਰਕੀ ਤਾਂ ਦੇਖੋ ਆਪਾਂ ਕਹਿੰਦੇ ਡੱਬੀ ਤਾਂ ਨਵੀਂ ਪਈ ਆ, ਵੀ ਫਿਰਕੀ ਆਪਣੀ ਖਰਾਬ ਹੋ ਗਈ, ਠੀਕ ਆ ਜੀ, ਆਪਾਂ ਨੂੰ ਪਤਾ ਨਹੀਂ ਲੱਗਦਾ। ਦੇਖੋ ਡੱਬੀ ਦੇ ਕਈ ਵਾਰ ਕੋਈ ਨਟ ਢਿੱਲਾ ਹੋ ਜਾਂਦਾ, ਜਿਵੇਂ ਆਹ ਪੱਤੀਆਂ ਨੇ ਨਾ, ਆਹ ਵਾਲੀਆਂ ਪੱਤੀਆਂ ਨੇ, ਇਹ ਪੱਤੀ ਦੇ ਵਿੱਚੋਂ ਅੰਦਰ ਜਰ ਲੱਗ ਜਾਂਦੀ ਹੈਗੀ। ਜੇ ਤਾਂ ਆਪਾਂ ਇਹਨੂੰ ਤੇਲ ਦਿੰਦੇ ਰਹਾਂਗੇ ਤਾਂ ਦੇਖੋ ਇਹ ਠੀਕ ਰਹੂਗੀ। ਜਦੋਂ ਕਈ ਵਾਰ ਆਪਾਂ ਇਹਨੂੰ ਤੇਲ ਨਹੀਂ ਦਿੰਦੇ ਨਾ, ਤਾਂ ਇਹਦੇ ਵਿੱਚ ਅੰਦਰ ਜਰ ਪੈਦਾ ਹੋ ਜਾਂਦੀ ਹੈਗੀ। ਤੇ ਤਾਂ ਕਰਕੇ ਜਿਹੜਾ ਧਾਗਾ ਗਾ, ਧਾਗਾ ਨਾਲ ਜਿਵੇਂ ਆਪਾਂ ਖਿੱਚਦੇ ਹਾਂ ਤਾਂ ਉਹ ਖਿੱਚਿਆ ਨਹੀਂ ਜਾਂਦਾ, ਯਾਨੀ ਕਿ ਕੱਸ ਕੱਸ ਕੇ ਧਾਗਾ ਆਉਣ ਲੱਗ ਜਾਂਦਾ ਗਾ ਡੱਬੀ 'ਚੋਂ। ਤੇ ਉਹ ਇਸੇ ਕਰਕੇ ਆ ਵੀ ਇਹਦੇ ਅੰਦਰ ਜਰ ਲੱਗੀ ਪਈ ਹੁੰਦੀ ਹੈਗੀ। ਤੇ ਜਦੋਂ ਵੀ ਹੁਣ ਆਪਾਂ ਨੇ ਜੇ ਆਪਣੀ ਡੱਬੀ ਸਹੀ ਰੱਖਣੀ ਆ ਤਾਂ ਜੇ ਆਪਾਂ ਨੇ ਫਿਰਕੀ ਨਵੀਂ ਲੈਣੀ ਆ ਤਾਂ ਡੱਬੀ ਵੀ ਆਪਾਂ ਨਵੀਂ ਲੈਣੀ ਆ। ਕੋਈ ਦੇਖੋ 50 ਰੁਪਏ ਨਾਲ ਕੋਈ ਫਰਕ ਨਹੀਂ ਪੈਂਦਾ। ਜੇ ਆਪਣੀ ਮਸ਼ੀਨ ਖਰਾਬ ਹੋ ਜਾਂਦੀ ਆ, ਪਤਾ ਨਹੀਂ ਉਹ 'ਤੇ 500 ਲੱਗਦਾ ਕਿ 1000 ਲੱਗਦਾ। ਪਰ ਆਪਾਂ ਥੋੜ੍ਹੀਆਂ ਥੋੜ੍ਹੀਆਂ ਗੱਲਾਂ ਦੀ ਕੰਜੂਸੀ ਕਰਨ ਲੱਗ ਜਾਂਦੇ ਹਾਂ। ਆਪਾਂ ਨੂੰ ਐਂ ਹੁੰਦਾ ਡੱਬੀ ਤਾਂ ਨਵੀਂ ਪਈ ਹੈ, ਡੱਬੀ 'ਤੇ ਕਾਹਨੂੰ ਪੈਸੇ ਲਾਉਣੇ ਆ। ਪਰ ਦੇਖੋ ਜੇ ਫਿਰਕੀ ਖਰਾਬ ਹੁੰਦੀ ਹੈ ਤਾਂ ਡੱਬੀ ਵੀ ਨਵੀਂ ਲੈ ਕੇ ਆਓ, ਠੀਕ ਆ ਜੀ, ਡੱਬੀ ਵੀ ਤੁਸੀਂ ਨਵੀਂ ਲੈ ਕੇ ਆਉਣੀ ਹੈਗੀ। ਫਿਰ ਦੋਨੇ ਇੱਕੋ ਜਿਹੀਆਂ ਚੀਜ਼ਾਂ ਹੋ ਜਾਣਗੀਆਂ ਦੇਖੋ ਬਿਲਕੁਲ। ਫਿਰ ਨਾ ਡੱਬੀ ਨਿਕਲੇ ਤੇ ਨਾ ਆਪਣਾ ਧਾਗੇ 'ਚ ਕਸਾ ਪਵੇ ਤੇ ਨਾ ਡੱਬੀ ਫਿਰਕੀ, ਦੋਨੇ ਚੀਜ਼ਾਂ 'ਚ ਕੁਛ ਨਹੀਂ ਖਰਾਬ ਹੁੰਦਾ। ਜੇ ਆਪਾਂ ਫਿਰਕੀ ਵਧੀਆ ਪਈ, ਡੱਬੀ ਵਧੀਆ ਪਈ ਹੈ, ਫਿਰਕੀ ਲਿਆਉਂਦੇ ਆ, ਥੋੜ੍ਹੇ ਚਿਰ ਬਾਅਦ ਡੱਬੀ ਖਰਾਬ ਹੋ ਜਾਂਦੀ ਆ, ਕਿਉਂਕਿ ਉਹਦੀ ਸੈਟਿੰਗ ਨਹੀਂ ਆਉਂਦੀ ਫਿਰਕੀ ਦੀ ਉਹਦੇ ਵਿੱਚ। ਇਸ ਕਰਕੇ ਜੇ ਬਦਲਣੀ ਹੈ ਤਾਂ ਦੋਨੇ ਚੀਜ਼ਾਂ ਬਦਲੋ, ਇੱਕ ਚੀਜ਼ ਨਾ ਬਦਲੋ। ਤੇ ਇਹਦੇ ਨਾਲ ਆਪਣੀ ਮਸ਼ੀਨ ਆ ਲੰਬੇ ਸਮੇਂ ਤੱਕ ਵਧੀਆ ਚੱਲੂਗੀ, ਖਰਾਬ ਨਹੀਂ ਹੋਊਗੀ, ਬਿਲਕੁਲ ਸ਼ਟਲ ਨਹੀਂ ਖਰਾਬ ਹੁੰਦਾ ਉਹਦੇ ਨਾਲ, ਤੇ ਕੋਈ ਵੀ ਹੋਰ ਮੁਸ਼ਕਲ ਨਹੀਂ ਆਉਂਦੀ ਆਪਣੀ ਮਸ਼ੀਨ 'ਚ।
ਤੇ ਇਹ ਆਪਣੀ ਅੱਜ ਦੀ ਵੀਡੀਓ ਜਿਹੜੀ ਆਪਾਂ ਤੁਹਾਨੂੰ ਦੱਸੀ ਆ ਵੀ ਮਸ਼ੀਨ ਬਾਰੇ ਕੁਝ ਗੱਲਾਂ, ਵੀ ਜੇ ਫਿਰਕੀ ਖਰਾਬ ਹੁੰਦੀ ਹੈ ਤਾਂ ਕਿਸ ਤਰ੍ਹਾਂ, ਡੱਬੀ ਜਾਂ ਫਿਰਕੀ ਖਰਾਬ ਹੁੰਦੀ ਆ ਤਾਂ ਕਿਵੇਂ ਆਪਾਂ ਉਹਨੂੰ ਕੀ ਚੀਜ਼ ਬਦਲਣੀ ਹੈ। ਠੀਕ ਹੈ ਜੀ, ਇਸ ਵੀਡੀਓ 'ਚ ਆਪਾਂ ਤੁਹਾਨੂੰ ਸਾਰਾ ਦੱਸਤਾ। ਹੁਣ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰੋ। ਐਦਾਂ ਦੀਆਂ ਦੇਖੋ, ਜੇ ਤੁਸੀਂ ਨੇ ਕੋਈ ਵੀ ਤੁਹਾਨੂੰ ਮੁਸ਼ਕਲ ਆਉਂਦੀ ਹੈ ਤਾਂ ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਹੋ, ਇਹਦੇ ਬਾਰੇ ਆਪਾਂ ਤੁਹਾਨੂੰ ਹੋਰ ਵੀ ਜਾਣਕਾਰੀ ਦੇਵਾਂਗੇ। ਠੀਕ ਹੈ ਜੀ, ਆਪਣੇ ਕੋਲ ਵਾਧੂ ਜਾਣਕਾਰੀ ਆ, ਇਹਦੇ ਬਾਰੇ ਕੁਝ ਵੀ ਤੁਸੀਂ ਪੁੱਛਣਾ ਹੋਵੇ ਤਾਂ ਆਪਾਂ ਨੂੰ ਤੁਹਾਨੂੰ ਜ਼ਰੂਰ ਦੱਸਾਂਗੇ। ਠੀਕ ਹੈ ਜੀ, ਮਸ਼ੀਨ ਬਾਰੇ ਕੋਈ ਵੀ ਗੱਲ ਪੁੱਛਣੀ ਹੋਵੇ ਭੈਣ ਨੇ, ਵੀਰ ਨੇ, ਕਈ ਵਾਰ ਨਹੀਂ ਪਤਾ ਹੁੰਦਾ ਤਾਂ ਆਪਾਂ ਤੁਹਾਨੂੰ ਜ਼ਰੂਰ ਦੱਸਾਂਗੇ। ਠੀਕ ਆ, ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਹੋ। ਹੁਣ ਆਪਾਂ ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਨਾਲ।